ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜਾਰਾ ਸਿੰਘ ਜੀ ਦੇ ਮੁਖਾਰਬਿੰਦ ਤੋਂ ਜਿਹੜੇ ਬਚਨ ਹੋਏ ਸਨ, ਉਪਦੇਸ਼, ਆਓ ਆਪ ਜੀ ਦੇ ਨਾਲ ਸਾਂਝੇ ਕਰੀਏ। ਸੋ ਬਾਬਾ ਜੀ ਬਚਨ ਕਰਦੇ ਸਨ ਕਿ ਬੰਦੇ ਨੂੰ ਧਰਮ ਦੀ ਕਿਰਤ ਕਰਨੀ ਚਾਹੀਦੀ ਹੈ ਤੇ ਖੇਤੀਬਾੜੀ ਉੱਤਮ ਹੈ, ਝੂਠ ਨਹੀਂ ਬੋਲਣਾ ਪੈਂਦਾ, ਇਹ ਸੱਚਾ ਸੌਦਾ ਹੈ ਤੇ ਹਰਾਮ ਦੀ ਕਮਾਈ ਫਲਦੀ ਫੁੱਲਦੀ ਬਹੁਤ ਹੈ। ਇਹ ਚਮਕਦਾ ਦਮਕ ਵਾਲੀ ਵੀ ਹੁੰਦੀ ਹੈ, ਵਿਖਾਵਾ ਵੀ ਬਹੁਤ ਹੈ ਤੇ ਦੁਨੀਆ ਬੱਲੇ ਬੱਲੇ ਵੀ ਕਰਦੀ ਹੈ। ਜੈਸਾ ਕਿ ਆਪਾਂ ਹੁਣ ਸੰਸਾਰ ਦੇ ਵਿੱਚ ਵਿਚਰਦੇ ਹੋਏ ਦੇਖ ਹੀ ਰਹੇ ਹਾਂ ਕਿ ਜਿਹੜਾ ਵੀ ਜ਼ਿਆਦਾ ਝੂਠ ਜਾਂ ਹਰਾਮ ਦੀ ਕਮਾਈ ਖਾਂਦਾ ਹੈ, ਲਾਲਚ ਜਾਂ ਲੋਕਾਂ ਦਾ ਗਲਾ ਘੁੱਟ ਕੇ ਕਮਾਈ ਖਾਂਦਾ, ਤੇ ਉਹ ਖੁਸ਼ ਬੜਾ ਹੁੰਦਾ। ਪਰ ਬਾਬਾ ਜੀ ਬਚਨ ਕਰਦੇ ਸਨ ਕਿ ਜਿਹੜਾ ਇਸ ਤਰ੍ਹਾਂ ਦੀ ਕਮਾਈ ਖਾਂਦਾ, ਉਹਦੀ ਡੋਡੀ ਵਿੱਚ ਬੀਜ ਨਹੀਂ ਹੁੰਦਾ, ਇਹ ਅਫਲ ਹੀ ਜਾਂਦੀ ਹੈ, ਭਾਵ ਇਸ ਦਾ ਕੋਈ ਫਾਇਦਾ ਨਹੀਂ, ਜਿਸ ਤਰ੍ਹਾਂ ਆਈ ਉਸੇ ਤਰ੍ਹਾਂ ਚਲੀ ਜਾਂਦੀ ਹੈ ਤੇ ਇਸ ਦਾ ਲੇਖਾ ਵੀ ਦੇਣਾ ਪੈਂਦਾ ਹੈ। ਤੇ ਬਾਬਾ ਜੀ ਬਚਨ ਕਰਦੇ ਸਨ, ਜਿਹੜੇ ਧਰਮ ਦੀ ਕਿਰਤ ਕਰਦੇ ਹਨ, ਸੱਚ ਬੋਲਦੇ ਹਨ ਤੇ ਹੱਥੋਂ ਕੁਝ ਦਾਨ ਕਰਦੇ ਹਨ, ਭਾਵ ਦਸਵੰਧ ਕੱਢਦੇ ਹਨ ਤੇ ਕਿਸੇ ਨਾਲ ਨੁਕਰਬੀਨੀ ਨਹੀਂ ਕਰਦੇ, ਨੁਕਤਾਚੀਨੀ ਨਹੀਂ ਕਰਦੇ, ਉਹ ਭੋਲੇ ਭਾਲੇ ਲੋਕ ਹੀ ਰੱਬ ਨੇ। ਜਿਸ ਦਾ ਵਿਹਾਰ ਚੰਗਾ, ਉਹਦਾ ਪਰਮਾਰਥ ਵੀ ਚੰਗਾ, ਭਾਵ ਜਿਹੜਾ ਇੱਥੇ ਚੰਗਾ ਉਹ ਉੱਥੇ ਵੀ ਚੰਗਾ। ਸੋ ਇਸੇ ਤਰ੍ਹਾਂ ਗੁਰਬਾਣੀ ਨੇ ਵੀ ਸਾਨੂੰ ਸਮਝਾਉਣਾ ਕੀਤਾ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਸੋ ਬਾਬਾ ਜੀ ਦੇ ਵੀ ਬਚਨ ਗੁਰਬਾਣੀ ਦੀ ਕਸੌਟੀ ਤੇ ਬਿਲਕੁਲ ਸਹੀ ਉਤਰਦੇ ਹਨ। ਸੋ ਆਓ ਆਪਾਂ ਬਾਬਾ ਜੀ ਦਾ ਬਚਨ ਮੰਨੀਏ। ਸੋ ਮਲ ਖਾਣੇ ਦਾ ਤਿਆਗ ਕਰਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ ਜੀ। ਸੋ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।